ਤੇ ਮੰਮਾ ਅਹ, ਮੇਰੇ ਕੋਲ ਨੇ ਤੇ ਮੈਂ ਇਹਨਾਂ ਦੇ ਨਾਲ ਟਾਈਮ ਸਪੈਂਡ ਕਰਕੇ ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗਦਾ ਆ। ਆ ਤਕਰੀਬਨ ਘੱਟੋ ਘੱਟ ਨਹੀਂ ਕਿੰਨੇ ਕੁ ਸਾਲ ਬਾਅਦ ਆਇਆ ਹੋਣਾ ਮੈਂ ਇੰਨੇ ਦਿਨ ਰਹਿਣ? ਅੱਠ ਸਾਲ ਹੋ ਗਏ ਨਾ, ਇੰਨੇ ਹੋ ਗਏ ਨਾ, ਅੱਠ ਸਾਲ ਹੋ ਗਿਆ। ਅੱਠ ਸਾਲ ਬਾਅਦ ਪਹਿਲੀ ਵਾਰੀ ਅੱਜ ਪੰਦਰਾਂ ਵੀਹ ਦਿਨ ਮੈਨੂੰ ਹੋ ਗਿਆ, ਪੰਦਰਾਂ ਵੀਹ ਦਿਨ ਨਾ, ਪੰਦਰਾਂ ਵੀਹ ਦਿਨ ਹੋ ਗਏ ਆ ਤੇ ਹੁਣ ਆਇਆ ਆ ਤੇ ਬੜਾ ਅੱਛਾ ਲੱਗ ਰਿਹਾ ਆ ਆ ਕੇ ਫੈਮਿਲੀ ਦੇ ਨਾਲ। ਜਿੱਦਾਂ ਉਹ ਇੱਕ ਟਿਕਟੌਕ ਬਣਾਉਂਦੇ ਸੀ ਜਿਹੜਾ ਕਹਿੰਦੇ ਆ ਵੀ ਯਾਰ ਘਰ ਵਾਲੋਂ ਕੇ ਸਾਥ ਬੈਠਤੇ हैं यार, अच्छे हैं यार घर वाले। आज घर वालों के साथ बैठा, नेट नहीं था, घर वालों के साथ बैठा तो आज ਪਤਾ ਲੱਗਾ ਯਾਰ ਬੜੇ ਅੱਛੇ हैं ਘਰ ਵਾਲੇ। ਤੇ ਉਹੀ ਗੱਲ ਹੋਈ ਵੀ ਮੈਂ ਹੁਣ ਅਹ, ਆਪਣੇ ਕੰਮਾਂ ਕੰਮਾਂ ਤੋਂ ਫ੍ਰੀ ਹੋ ਕੇ ਤੇ ਅਹ, ਘਰੇ ਆ ਕੇ ਬੈਠਿਆ ਆ ਤੇ ਸਾਰੇ ਬਹੁਤ ਵਧੀਆ ਮੈਨੂੰ ਲੱਗਦਾ ਆ ਇੱਥੇ ਆ ਕੇ, ਤੇ ਮਾਂ ਦਾ ਪਿਆਰ, ਬਾਪ ਦਾ ਪਿਆਰ, ਭੈਣ ਭਰਾਵਾਂ ਦਾ।